ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 19 ਨਵੰਬਰ ਤੋਂ ਲੈ ਕੇ 30 ਨਵੰਬਰ ਦੇ ਮੌਸਮ ਦੀ, ਯਾਨੀ ਕਿ ਨਵੰਬਰ ਦੇ ਅਖੀਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੁਹਾਡੀ ਸਕਰੀਨ ਤੇ। ਮੌਸਮ ਮੁੱਖ ਤੌਰ ਤੇ ਸਾਫ਼ ਹੀ ਬਣਿਆ ਹੋਇਆ ਤੇ ਇਸ ਵੇਲੇ ਟੁੱਟਵੀਂ ਬੱਦਲਵਾਈ ਰਾਜਸਥਾਨ ਦੇ ਉੱਪਰ ਦੀ ਲੰਘ ਰਹੀ ਹੈ। ਇਹ ਜਿਹੜੇ ਫੋਕੇ ਬੱਦਲਵਾਈ ਵਾਲਾ ਸਿਸਟਮ ਹੈ, ਇਹ ਅੱਜ ਵੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਲੰਘਦਾ ਰਹੇਗਾ। ਸੋ ਮੀਂਹ ਵਾਲੇ ਕੋਈ ਅਲਰਟ ਨਹੀਂ ਹੈ। ਤੇ ਜੇਕਰ ਆਉਂਦੇ 10 ਦਿਨਾਂ ਦੀ ਗੱਲ ਕਰਦੇ ਹਾਂ ਸਿੱਧੇ ਤੌਰ ਤੇ 29 30 ਨਵੰਬਰ ਤੱਕ, ਤੇ ਇੱਕ ਦੋ ਸਿਸਟਮ ਹੋਰ ਆ ਸਕਦੇ ਨੇ ਜਿਹੜੇ ਖੁਸ਼ਕ ਹੋਣਗੇ, ਉਹਦੇ ਵਿੱਚ ਵੀ ਵੱਡੇ ਪੱਧਰ ਤੇ ਮੀਂਹ ਤੇ ਕੋਈ ਚਾਂਸ ਅਲਰਟ ਨਹੀਂ ਹੈ। ਇਸ ਲਈ ਮੁੱਖ ਤੌਰ ਤੇ ਮੌਸਮ ਸਾਫ਼ ਹੀ ਰਹਿੰਦਾ ਜਾ ਰਿਹਾ। ਹਾਲਾਂਕਿ ਹੁਣ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਠੰਡੀਆਂ ਹਵਾਵਾਂ ਮੁੜ ਤੋਂ ਚੱਲਣੀਆਂ ਸ਼ੁਰੂ ਹੋਣਗੀਆਂ ਉੱਤਰ ਪੱਛਮ ਦੀਆਂ, ਜਿਹਦੇ ਨਾਲ ਠੰਡ ਦੇ ਵਿੱਚ ਇੱਕ ਵਾਰ ਫਿਰ ਤੋਂ ਮੁੜ ਤੋਂ ਵਾਧਾ ਜਿਹੜਾ ਆ ਦਰਜ ਹੋਏਗਾ। ਤੇ ਇਹ ਹਵਾਵਾਂ ਜਿਹੜੀਆਂ ਨੇ ਨਵੰਬਰ ਦੇ ਅਖੀਰ ਤੱਕ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ, ਜਿਹਦੇ ਨਾਲ ਰਾਤਾਂ ਹੋਰ ਠਰਣਗੀਆਂ ਤੇ ਦਿਨਾਂ ਦੇ ਟੈਂਪਰੇਚਰ ਜਿਹੜੇ ਥੱਲੇ ਆ ਸਕਦੇ ਨੇ। ਸੋ ਇੱਕ ਮੀਂਹ ਵਾਲਾ ਸਿਸਟਮ ਜਿਹੜਾ ਕਿ ਦਸੰਬਰ ਦੇ ਪਹਿਲੇ ਹਫ਼ਤੇ ਲੱਗਦਾ ਜਾ ਰਿਹਾ, ਉਹ ਸਿਸਟਮ ਦੇ ਵਿੱਚ ਪਹਿਲਾਂ ਇਕੱਲੇ ਮੀਂਹ ਜਾਫ ਰਹੇ ਸੀ ਤੇ ਹੁਣ ਉਹ ਸਿਸਟਮ ਦੇ ਵਿੱਚ ਗੜੇਮਾਰ ਵੀ ਹੁੰਦੀ ਜਾਪ ਰਹੀ ਹੈ। ਤੇ ਇਹ ਸਿਸਟਮ ਥੋੜ੍ਹਾ ਦੂਰ ਹੈ, ਇਸ ਲਈ ਲਾਗੇ ਜਾ ਕੇ ਇਹਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਜੇਕਰ ਆਪਾਂ ਤਾਜ਼ਾ ਅੰਕੜੇ ਦੇਖੀਏ ਮੌਸਮ ਵਿਭਾਗ ਦੇ, ਪੰਜਾਬ ਦੇ ਲਈ ਇਹ ਵਾਰਨਿੰਗ ਨੇ ਤੇ 19 ਨਵੰਬਰ ਦੀ ਤਰੀਕ ਪਈ ਹੋਈ ਹੈ। 19 ਤੋਂ ਲੈ ਕੇ 25 ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕੋਈ ਕਿਸੇ ਤਰ੍ਹਾਂ ਦੇ ਅਲਰਟ ਚੇਤਾਵਨੀ ਨਹੀਂ ਹੈ। ਤੇ ਮੌਸਮ ਮੁੱਖ ਤੌਰ 'ਤੇ ਖੁਸ਼ਕ ਤੇ ਸਾਫ਼ ਹੀ ਬਣੇ ਰਹਿਣ ਦੇ ਆਸਾਰ ਨੇ। ਮੀਂਹ ਵਾਲਾ ਗੜੇਮਾਰੀ ਵਾਲਾ ਸਿਸਟਮ ਦਸੰਬਰ ਦੇ ਪਹਿਲੇ ਹਫ਼ਤੇ ਲੱਗਦਾ ਜਾਪ ਰਿਹਾ।